ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਪੰਜਾਬੀਓ, ਦੋ ਵੀਡੀਓ ਹੁਣ ਇਸ ਵੇਲੇ ਇੰਸਟਾ 'ਤੇ ਘੁੰਮਣ ਡੀਆਂ ਨੇ। ਇੱਕ ਜਲੰਧਰ ਦੀ, ਜਿਹੜਾ ਭਈਆ ਬੱਸ ਦੇ ਵਿੱਚ ਚੜ੍ਹਿਆ ਸੀ ਤੇ ਜਵਾਨ ਲੜਕੀ ਦੇ ਨਾਲ ਉਹਨੇ ਗਲਤ ਹਰਕਤ ਹਰਕਤ ਕੀਤੀ, ਤੇ ਦੂਜੀ ਜਿਹੜਾ ਭਈਆ ਸਬਜ਼ੀ ਵੇਚਦਾ ਸੀ ਤੇ ਜਿਹੜੀਆਂ ਵੀ ਔਰਤਾਂ ਉਹਦੇ ਕੋਲ ਸਬਜ਼ੀ ਲੈਣ ਆਉਂਦੀਆਂ ਸੀ ਤੇ ਉਹਨਾਂ ਨਾਲ ਹੀ ਉਹ ਗਲਤ ਕੰਮ ਕਰਦਾ ਸੀ, ਉਹਨਾਂ ਉਹਨਾਂ ਦੀ ਵੀਡੀਓ ਬਣਾਉਂਦਾ ਸੀ। ਜੋ ਉਹਦੇ ਕਸਟਮਰ ਸਨ, ਜੋ ਉਹਦੇ ਕੋਲ ਸਬਜ਼ੀ ਲੈਣ ਆਉਂਦੀਆਂ ਸਨ ਔਰਤਾਂ, ਉਹਨਾਂ ਦੀ ਗਲਤ ਤਰੀਕੇ ਨਾਲ ਜਦੋਂ ਵਾਪਸ ਮੁੜਦੀਆਂ ਸੀ ਤੇ ਉਹਨਾਂ ਦੀ ਵੀਡੀਓ ਬਣਾਉਂਦਾ ਸੀ। ਤੇ ਜਿਹੜਾ ਜਲੰਧਰ ਬੱਸ ਲੁਧਿਆਣੇ ਜਾ ਰਹੀ, ਉਹ ਤੇ ਹੱਦ ਹੀ ਹੋ ਗਈ। ਬੱਸ ਦੇ ਵਿੱਚ ਕੁੜੀ ਚੜ੍ਹੀ ਤੇ ਨਾਲ ਹੀ ਭਈਆ ਸੀ। ਬੱਸ 'ਚ ਭੀੜ ਜ਼ਿਆਦਾ ਹੋਣ ਕਰਕੇ ਕੋਈ ਪਤਾ ਨਹੀਂ ਲੱਗਾ ਕਿਸੇ ਨੂੰ, ਤੇ ਇਹ ਕੁੜੀ ਨਾਲ ਹਰਕਤ ਕੀਤੀ ਤੇ ਆਪਣਾ ਜਿਹੜਾ ਪ੍ਰਾਈਵੇਟ ਅੰਗ ਆ ਉਹ 'ਤੇ ਫੇਰਦਾ ਰਿਹਾ, ਉਹ ਕਰਦਾ ਰਿਹਾ, ਉਹਦੇ ਹੱਥ 'ਚ ਫੜਾਇਆ ਹੋਊ ਜਾਂ ਕੁਛ ਕੀਤਾ ਹੋਊ। ਤੇ ਉਹ ਜਦੋਂ ਇਹਦਾ ਕੰਮ ਹੋ ਗਿਆ ਤੇ ਉਹਦੇ ਕੁੜੀ ਦੇ ਜਿਹੜੇ ਸੂਟ ਸੀ ਉਹ ਇੱਦਾਂ ਦੀਆਂ ਤਾਂ ਹਰਕਤਾਂ ਹੋ ਰਹੀਆਂ ਨੇ। ਕੀ ਕੀਤਾ ਜਾਊਗਾ ਦੱਸੋ? ਹੁਣ ਤਾਂ ਮਰਨ ਹੋਇਆ। ਤੇ ਸਾਡਾ ਸੀ ਐਮ ਆਂਹਦਾ ਕੋਈ ਗੱਲ ਨਹੀਂ, ਜੋ ਹੁੰਦਾ ਹੋ ਲੈਣ ਦਿਓ। ਸੀ ਐਮ ਕਹਿੰਦਾ ਜੋ ਹੁੰਦਾ ਹੋ ਲੈਣ ਦਿਓ। ਸੀ ਐਮ ਦਾ ਸਾਡਾ ਇੱਕ ਸਾਡਾ ਬਹੁਤ ਕਮਜ਼ੋਰ ਸੀ ਐਮ ਬਣਾ ਦਿੱਤਾ ਸੀ ਐਤਕਾਂ ਪੰਜਾਬੀਓ। ਕੋਈ ਗੱਲ ਨਹੀਂ, ਹੁਣ ਇੱਕ ਸਾਲ ਔਖੇ ਸੌਖੇ ਹੋ ਕੇ ਕੱਟ ਲਓ, ਇਹ ਕੱਟਣਾ ਹੀ ਪੈਣਾ ਆ ਫੇਰ ਸਹੀ। ਪਰ ਪੰਜਾਬੀ ਤੁਸੀਂ, ਤੁਹਾਡੀਆਂ ਵੀ ਜ਼ਮੀਰਾਂ ਮਰ ਗਈਆਂ ਨੇ। ਜਦੋਂ ਤੁਹਾਨੂੰ ਬੱਸ ਦੇ ਵਿੱਚ ਲੱਗਾ ਸੀ ਇੱਦਾਂ ਗੱਲ ਦਾ, ਉੱਥੇ ਮਾਰ ਦਿੰਦੇ ਸਾਲੇ ਨੂੰ, ਕੁਝ ਨਹੀਂ ਹੁੰਦਾ। ਭੀੜ 'ਤੇ ਕਦੇ ਕਾਰਵਾਈ ਨਹੀਂ ਹੁੰਦੀ, ਇੱਕ ਅੱਧੇ ਬੰਦੇ 'ਤੇ ਹੁੰਦੀ ਹੈ। ਜਦੋਂ ਭੀੜ ਹੀ ਪੈ ਜਾਂਦੀ ਆ। ਵੇਖਿਆ ਯੂਪੀ ਬਿਹਾਰ ਦੇ ਵਿੱਚ, ਗੁਜਰਾਤ ਦੇ ਵਿੱਚ, ਉਹ ਸਿੱਖੇ ਆ, ਇਹਨਾਂ ਲੀਡਰਾਂ ਨੇ ਸਿਖਾਏ ਆ। ਹੁਣ ਤਾਂ ਆਪ ਹੀ ਸਾਨੂੰ ਇਕੱਠੇ ਹੋਣਾ ਪੈਣਾ ਸਾਰਿਆਂ ਨੂੰ। ਸਾਰੇ ਪੰਜਾਬੀ ਜਿੰਨੇ ਵੀ ਹੈਗੇ ਆ ਵੀਰ ਭਰਾ, ਸਾਰੇ ਇੱਕ ਦੂਜੇ ਦਾ ਸਾਥ ਦਿਆ ਕਰੋ, ਇਕੱਠੇ ਹੋ। ਇਹ ਤੋਂ ਏਡੀਆਂ ਭੈੜੀਆਂ ਕੀ ਹੁਣ ਕਰਾਂਗੇ? ਪੰਜਾਬ ਬੱਸ ਦੇ ਵਿੱਚ ਚਾਲੀ ਪੰਜਾਹ ਜਾਣੇ ਮਾਰ ਦਿੰਦੇ ਭੈਣ ਚੋਦ, ਜਿੱਦਾਂ ਯੂਪੀ ਬਿਹਾਰ ਦੇ ਵਿੱਚ ਹੁੰਦਾ, ਉਹ ਮਾਰ ਦਿੰਦੇ ਝੱਟ ਹੀ। ਉਹ ਭੈਣ ਚੋਦ।